ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਤੇ ਆਪਣੇ ਸਿਰਾਂ ਨੂੰ ਝੁਕਾ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਪਣੀ ਪ੍ਰਾਰਥਨਾ ਨੂੰ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਤੇ ਤੁਹਾਡੇ ਨਾਮ ਦੀ ਮਹਿਮਾ ਨੂੰ ਕਰਦੇ ਹਾਂ। ਪਿਤਾ ਪਰਮੇਸ਼ਰ, ਜੋ ਤੁਸੀਂ ਸਾਨੂੰ ਇਹ ਸੁੰਦਰ ਸਮਾਂ ਦਿੱਤਾ ਹੈ, ਜੋ ਤੁਸੀਂ ਅੱਜ ਦਾ ਦਿਨ ਸਾਨੂੰ ਦਿਖਾਇਆ ਹੈ, ਮੇਰੇ ਪਿਤਾ ਪਰਮੇਸ਼ਰ, ਤੁਸੀਂ ਦਇਆਵਾਨ ਪਰਮੇਸ਼ਰ ਹੋ। ਜਿਵੇਂ ਅੱਜ ਦਾ ਦਿਨ ਤੁਸੀਂ ਸਾਨੂੰ ਦਿਖਾਇਆ, ਉਵੇਂ ਸਭ ਨੂੰ ਦਿਖਾ ਦਿਓ ਮੇਰੇ ਖੁਦਾਵੰਦ। ਪਿਤਾ ਪਰਮੇਸ਼ਰ, ਚਾਹੇ ਕੋਈ ਤੁਹਾਡੇ ਸੱਚੇ ਨਾਮ ਨੂੰ ਜਾਣਦਾ ਚਾਹੇ ਨਹੀਂ ਜਾਣਦਾ, ਮੇਰੇ ਪਿਤਾ ਪਰਮੇਸ਼ਰ, ਅੱਜ ਦਾ ਦਿਨ ਤੁਸੀਂ ਸਭ ਤੇ ਚੜ੍ਹਾ ਦਿਓ, ਅੱਜ ਦਾ ਸੂਰਜ ਸਭ ਤੇ ਚੜ੍ਹਾ ਦਿਓ ਮੇਰੇ ਪਿਤਾ ਪਰਮੇਸ਼ਰ, ਕਿਉਂਕਿ ਤੁਸੀਂ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਹੋ। ਮੇਰੇ ਪਿਤਾ ਪਰਮੇਸ਼ਰ, ਅੱਜ ਦੇ ਇਸ ਦਿਨ ਦੀ ਸ਼ੁਰੂਆਤ ਅਸੀਂ ਤੁਹਾਡੇ ਪਵਿੱਤਰ ਬਚਨ ਦੇ ਨਾਲ ਕਰਨ ਜਾ ਰਹੇ ਹਾਂ ਤੇ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਅੱਜ ਦਾ ਪਵਿੱਤਰ ਬਚਨ ਸਾਨੂੰ ਤੁਸੀਂ ਦਿੱਤਾ ਹੈ। ਪਿਤਾ ਪਰਮੇਸ਼ਰ, ਅੱਜ ਦਾ ਇਹ ਬਚਨ ਸਾਡੀ ਜ਼ਿੰਦਗੀ ਵਿੱਚ 100 ਗੁਣਾ ਨਹੀਂ ਬਲਕਿ 1000 ਗੁਣਾ ਫਲ ਨੂੰ ਲੈ ਕੇ ਆਵੇ ਤੇ ਜਦੋਂ ਇਹ ਪੜ੍ਹਿਆ ਤੇ ਸੁਣਿਆ ਜਾਵੇ ਤਾਂ ਸਾਡਿਆਂ ਹਿਰਦਿਆਂ ਵਿੱਚ ਬੀਜਿਆ ਜਾਵੇ। ਕੋਈ ਵੀ ਸ਼ੈਤਾਨ ਦੀ ਸ਼ਕਤੀ ਸਾਡੇ ਤੋਂ ਇਸ ਬਚਨ ਨੂੰ ਚੁਰਾ ਨਾ ਸਕੇ ਅਤੇ ਅਸੀਂ ਨਵੀਂ ਅਸ਼ੀਸ਼ ਤੇ ਬਰਕਤ ਦੇ ਨਾਲ ਭਰ ਜਾਈਏ, ਯਿਸੂ ਮਸੀਹ ਦੇ ਪਵਿੱਤਰ ਤੇ ਜਲਾਲੀ ਨਾਮ ਵਿੱਚ, ਆਮੀਨ। ਅਸੀਂ ਦੇਖਦੇ ਹਾਂ ਕਿ ਪਰਮੇਸ਼ਰ ਜੀ ਸਾਡੇ ਨਾਲ ਅੱਜ ਕੀ ਗੱਲ ਕਰਨਾ ਚਾਹੁੰਦੇ ਨੇ। ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਦੀਆਂ ਪ੍ਰਾਰਥਨਾਵਾਂ ਕਬੂਲ ਨਹੀਂ ਹੁੰਦੀਆਂ। ਸ਼ੈਤਾਨ ਨੇ ਉਹਨਾਂ ਲੋਕਾਂ ਨੂੰ ਭਰਮਾਇਆ ਹੋਇਆ ਹੈ। ਸ਼ੈਤਾਨ ਨੇ ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਇਸ ਗੱਲ ਨੂੰ ਪਾਇਆ ਹੋਇਆ ਹੈ ਕਿ ਤੁਸੀਂ ਪ੍ਰਾਰਥਨਾ ਕਰਨ ਦੇ ਯੋਗ ਨਹੀਂ ਹੋ, ਤੁਸੀਂ ਉਸ ਦੀ ਪ੍ਰਾਰਥਨਾ ਨਹੀਂ ਕਰਦੇ ਜਿਸ ਤਰ੍ਹਾਂ ਦੀ ਪ੍ਰਾਰਥਨਾ ਪਰਮੇਸ਼ਰ ਨੂੰ ਮਨਜ਼ੂਰ ਹੈ। ਪਰ ਇੱਦਾਂ ਦਾ ਕੁਝ ਵੀ ਨਹੀਂ ਹੈ ਮੇਰੇ ਦੋਸਤੋ, ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਰਮੇਸ਼ਰ ਤੁਹਾਡੀਆਂ ਜ਼ਰੂਰਤਾਂ ਨੂੰ ਉਸ ਤੋਂ ਕਿਤੇ ਜ਼ਿਆਦਾ ਪੂਰਾ ਕਰਨਾ ਚਾਹੁੰਦੇ ਨੇ। ਰੋਮੀਆਂ 8:32 ਆਇਤ ਸਾਨੂੰ ਇਸ ਤਰ੍ਹਾਂ ਦੱਸਦੀ ਹੈ, ਜਿਹਨੇ ਆਪਣੇ ਹੀ ਪੁੱਤਰ ਦਾ ਸਰਫਾ ਨਾ ਕੀਤਾ, ਸਗੋਂ ਉਹਨੂੰ ਅਸਾਂ ਸਭਨਾਂ ਦੇ ਲਈ ਦੇ ਦਿੱਤਾ, ਸੋ ਉਹਦੇ ਨਾਲ ਸਾਰੀਆਂ ਵਸਤਾਂ ਵੀ ਸਾਨੂੰ ਕਿੱਕਰ ਨਾ ਬਖਸ਼ੇਗਾ। ਮੇਰੀ ਭੈਣੋ ਤੇ ਭਰਾਵੋ, ਅਫਸੋਸ ਦੀ ਗੱਲ ਇਹ ਹੈ ਕਿ ਕੁਝ ਵਿਸ਼ਵਾਸੀ ਅਗਿਆਨਤਾ ਦੇ ਕਾਰਨ, ਬਚਨਾਂ ਦੀ ਨੌਲੇਜ ਨਾ ਹੋਣ ਦੇ ਕਾਰਨ ਇਹ ਮੰਨ ਲੈਂਦੇ ਆ ਕਿ ਪਰਮੇਸ਼ਰ ਸਾਡੇ ਨਾਲ ਸਾਡੇ ਪਾਪਾਂ ਦੇ ਕਾਰਨ ਗੁੱਸੇ ਹਨ। ਉਹ ਕਹਿੰਦੇ ਨੇ ਮੈਂ ਪਾਪ ਕੀਤਾ, ਮੇਰੀ ਪਿਤਾ ਦੇ ਨਾਲ ਸੰਗਤ ਨਹੀਂ ਹੋ ਸਕਦੀ। ਉਹ ਸੋਚਦੇ ਨੇ ਕਿ ਅਸੀਂ ਪਰਮੇਸ਼ਰ ਦੇ ਕੋਲ ਬੇਨਤੀ ਕਰਨ ਦੇ ਯੋਗ ਨਹੀਂ ਹਾਂ। ਉਹ ਸੋਚਦੇ ਨੇ ਕਿ ਅਸੀਂ ਪਰਮੇਸ਼ਰ ਪਾਸੋਂ ਕੁਝ ਮੰਗਣ ਦੇ ਯੋਗ ਨਹੀਂ ਹਾਂ। ਕਈ ਸੋਚਦੇ ਨੇ ਕਿ ਉਹ ਪਰਮੇਸ਼ਰ ਤੋਂ ਕੁਝ ਸਿੱਧਾ ਮੰਗਣ ਲਈ ਪਵਿੱਤਰ ਨਹੀਂ ਹਨ। ਇਸ ਲਈ ਉਹਨਾਂ ਨੂੰ ਕਿਸੇ ਸੰਤ ਦੀ ਲੋੜ ਹੈ, ਉਹਨਾਂ ਨੂੰ ਕਿਸੇ ਪਰਮੇਸ਼ਰ ਦੇ ਦਾਸ ਦੀ ਲੋੜ ਹੈ ਕਿ ਉਹ ਉਹਨਾਂ ਦੇ ਬਦਲੇ ਵਿੱਚ ਪ੍ਰਾਰਥਨਾ ਕਰੇ। ਅਤੇ ਜੇ ਉਹ ਪਰਮੇਸ਼ਰ ਦੇ ਵਚਨ ਨੂੰ ਸਮਝਣ, ਜੇ ਉਹ ਪਰਮੇਸ਼ਰ ਦੀ ਬਾਣੀ ਨੂੰ ਸਮਝਣ, ਤਾਂ ਯਸ਼ਾਯਾ 1:18 ਵਿੱਚ ਪਰਮੇਸ਼ਰ ਇਸ ਤਰ੍ਹਾਂ ਫਰਮਾਉਂਦੇ ਨੇ ਕਿ ਆਓ ਅਸੀਂ ਸਲਾਹ ਕਰੀਏ, ਯਹੋਵਾ ਆਖਦਾ ਹੈ, ਭਾਵੇਂ ਤੁਹਾਡੇ ਪਾਪ ਕਿਰਮਚ ਜਿਹੇ ਹੋਣ, ਉਹ ਬਰਫ਼ ਜਿਹੇ ਚਿੱਟੇ ਹੋ ਜਾਣਗੇ, ਭਾਵੇਂ ਉਹ ਮਜੀਠ ਜਿਹੇ ਲਾਲ ਹੋਣ, ਉਹ ਉੱਨ ਜਿਹੇ ਹੋ ਜਾਣਗੇ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪ੍ਰਭੂ ਯਿਸੂ ਮਸੀਹ ਜੀ ਇਸ ਸੰਸਾਰ ਦੇ ਵਿੱਚ ਇੱਕ ਮਨੁੱਖ ਦੇ ਰੂਪ ਵਿੱਚ ਆਏ ਅਤੇ ਉਹਨਾਂ ਨੇ ਇਸ ਗੱਲ ਨੂੰ ਇੱਕ ਸਚਾਈ ਬਣਾਇਆ। ਉਹਨਾਂ ਨੇ ਤੁਹਾਨੂੰ ਆਪਣੇ ਕੀਮਤੀ ਲਹੂ ਵਿੱਚ ਬਰਫ਼ ਦੀ ਤਰ੍ਹਾਂ ਚਿੱਟਾ ਕੀਤਾ ਹੈ। ਉਹਨਾਂ ਨੇ ਸਾਡੇ ਸਾਰੇ ਪਾਪਾਂ ਨੂੰ ਆਪਣੇ ਉੱਪਰ ਲੈ ਲਿਆ ਹੈ ਅਤੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਂ ਤੋਂ ਅਤੇ ਸਾਡੇ ਪਰਮੇਸ਼ਰ ਦੇ ਆਤਮਾ ਤੋਂ ਅਸੀਂ ਧੋਤੇ ਗਏ ਹਾਂ ਅਤੇ ਅਸੀਂ ਪਵਿੱਤਰ ਕੀਤੇ ਗਏ ਹਾਂ ਅਤੇ ਧਰਮੀ ਠਹਿਰਾਏ ਗਏ ਹਾਂ। ਤੇ ਆਓ ਅਸੀਂ ਹੁਣ ਇਸ ਸੱਚਾਈ ਨਾਲ ਆਪਣੇ ਆਪ ਨੂੰ ਵਿਸ਼ਵਾਸ ਨਾਲ ਭਰੀਏ, ਉਸ ਦੀ ਸਾਮਰਥ ਨਾਲ ਭਰੀਏ ਅਤੇ ਆਪਣੀ ਇੱਛਾ ਦੇ ਅਨੁਸਾਰ ਪਰਮੇਸ਼ਰ ਪਾਸੋਂ ਕੁਝ ਵੀ ਮੰਗਣ ਲਈ ਆਪਣੇ ਭਰੋਸੇ ਨੂੰ ਮਜ਼ਬੂਤ ਕਰੀਏ ਅਤੇ ਪਰਮੇਸ਼ਰ ਤੁਹਾਨੂੰ ਉਹ ਸਭ ਦੇਣ ਦੇ ਲਈ ਕਿਤੇ ਜ਼ਿਆਦਾ ਇੱਛੁਕ ਹੈ ਜੋ ਤੁਸੀਂ ਉਸ ਤੋਂ ਮੰਗਣਾ ਚਾਹੁੰਦੇ ਹੋ, ਕਿਉਂਕਿ ਉਹ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਹੈ, ਉਹ ਪਿਆਰ ਕਰਨ ਵਾਲਾ ਪਰਮੇਸ਼ਰ ਹੈ, ਉਹ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਨ ਵਾਲਾ ਤੇ ਉਹਨਾਂ ਦੇ ਉੱਤਰ ਨੂੰ ਘੱਲਣ ਵਾਲਾ ਪਰਮੇਸ਼ਰ ਹੈ। ਆਮੀਨ। ਹਾਲੇਲੂਇਆ।
ਹਾਲੇਲੂਇਆ। ਆਓ ਅੱਜ ਦੇ ਇਸ ਵਚਨ ਲਈ ਅਸੀਂ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ 'ਚ ਜਾਵਾਂਗੇ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਇਸ ਵਚਨ ਦੇ ਲਈ ਜੋ ਤੁਸੀਂ ਅੱਜ ਸਾਨੂੰ ਇਸ ਸਮੇਂ ਸਾਡੇ ਲਈ ਠਹਿਰਾਇਆ। ਪਿਤਾ ਪਰਮੇਸ਼ਰ, ਅਸੀਂ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਇਹ ਵਚਨ ਸਾਡੇ ਹਿਰਦਿਆਂ ਰੂਪੀ ਭੂਮੀ ਉੱਤੇ ਉੱਗ ਪਏ ਤੇ ਇਹ ਸਾਡੀਆਂ ਜ਼ਿੰਦਗੀਆਂ ਵਿੱਚ 100 ਗੁਣਾ ਨਹੀਂ ਬਲਕਿ 1000 ਗੁਣਾ ਫਲ ਲੈ ਕੇ ਆਵੇ ਪਿਤਾ ਪਰਮੇਸ਼ਰ। ਅਤੇ ਅਸੀਂ ਇਸ ਵਚਨ ਨੂੰ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਛੁਪਾ ਦਿੰਦੇ ਹਾਂ ਪਿਤਾ ਪਰਮੇਸ਼ਰ, ਤਾਂ ਕਿ ਵੈਰੀ ਦਾ ਆਤਮਾ ਇਸ ਨੂੰ ਚੁਰਾ ਨਾ ਸਕੇ ਤੇ ਇਹ ਵਚਨ ਸਭਨਾਂ ਦੀ ਜ਼ਿੰਦਗੀ ਵਿੱਚ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਪਿਤਾ ਪਰਮੇਸ਼ਰ। ਤੁਹਾਡਾ ਪਵਿੱਤਰ ਆਤਮਾ ਅੱਜ ਪੂਰੇ ਦਿਨ ਇਹਨਾਂ ਲੋਕਾਂ ਦੀ ਅਗਵਾਈ ਕਰੇ ਪਿਤਾ ਪਰਮੇਸ਼ਰ, ਇਹਨਾਂ ਲੋਕਾਂ ਦੀ ਸਹਾਇਤਾ ਕਰੇ ਪਿਤਾ, ਜਿਨ੍ਹਾਂ ਨੇ ਇਸ ਵਚਨ ਨੂੰ ਸੁਣਿਆ ਪ੍ਰਭੂ ਜੀ, ਇਹਨਾਂ ਲੋਕਾਂ ਨੂੰ ਹਰ ਕਿਸਮ ਦੇ ਬੁਰੇ ਆਤਮਿਆਂ ਤੇ ਰੁਕਾਵਟਾਂ ਤੋਂ ਬਚਾ ਕੇ ਰੱਖੋ ਪ੍ਰਭੂ ਜੀ। ਤੇ ਮੈਂ ਇਸ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯਿਸੂ ਮਸੀਹ ਜੀ ਦਾ ਨਾਮ ਲੈ ਕੇ ਮੰਗ ਲੈਂਦੀ ਹਾਂ, ਆਮੀਨ।